ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਰਾਜਪੁਰੇ ਤੇ ਇੱਥੇ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਲੱਗ ਰਿਹਾ ਤੇ ਦਿਖਾਉਂਦੇ ਆ ਤੁਹਾਨੂੰ ਅੰਦਰ, ਆਪਾਂ ਕਰਾਉਂਦੇ ਆ ਐਂਟਰੀ। ਲਓ ਜੀ, ਸਾਹਮਣੇ ਹੀ ਆ ਗਿਆ ਆਪਣੇ ਬੋਰਡ ਜੀ ਆਇਆਂ ਨੂੰ, ਤੇ ਦਿਖਾਉਂਦੇ ਆ ਅੰਦਰ ਤੁਹਾਨੂੰ ਜਾ ਕੇ ਕੰਪਨੀਆਂ ਦੀ ਪ੍ਰਦਰਸ਼ਨੀ, ਜੋ ਵੀ ਲਾਈਆਂ ਹੋਈਆਂ ਨੇ ਸਟਾਲਾਂ। ਥੋੜਾ ਜਿਹਾ ਅਸੀਂ ਸਾਜਰੇ ਆ ਗਏ ਕਿਉਂਕਿ ਸਾਨੂੰ ਐ ਸੀ ਵੀ ਦੂਰ ਆ ਸਾਡੇ ਤੋਂ ਰਾਜਪੁਰਾ। ਲਓ ਵੀ, ਆਪਾਂ ਪਹੁੰਚ ਗਏ ਆ ਰਾਜਪੁਰੇ ਮੇਲੇ ਤੇ।
ਲਓ ਵੀ ਰਾਜਪੁਰੇ, ਇੱਥੇ ਬਹੁਤ ਵੱਡਾ ਮੇਲਾ ਲੱਗਿਆ, ਚੌਥਾ, ਹਾਂ ਚੌਥਾ।
ਇਹ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਸਾਨ ਮੇਲਾ, ਚੌਥਾ। ਤੇ ਇੱਧਰ ਆ ਗਏ ਸੋਨਾਲੀਕਾ ਵਾਲੇ
ਤੇ ਆ ਆ ਗਿਆ ਸੋਨਾਲੀਕਾ। ਹੂੰ
ਫੋਰ ਬਾਈ ਫੋਰ।
ਐਲ ਈ ਡੀ ਲਾਈਟਾਂ ਨੇ ਇਹਨਾਂ ਨੂੰ, ਐਲ ਈ ਡੀ ਨੇ।
ਹਾਂ, ਐਲ ਈ ਡੀ ਲਾਈਟਾਂ, ਟਾਈਗਰ ਆ ਇਹ, ਡੀ ਆਈ ਪੈਂਹਠ।
ਲਓ ਵੀ ਐਲ ਈ ਡੀ ਲਾਈਟਾਂ ਦੇ ਨਾਲ।
ਦੇਖੋ ਜੀ
ਹੂੰ ਫੋਰ ਬਾਈ ਫੋਰ।
ਕਿੰਨਾ ਵਧੀਆ ਬਣਾਇਆ ਹੋਇਆ
ਹੂੰ
ਤੇ ਹੁੱਡ ਵਗੈਰਾ ਲੱਗੀ ਹੋਈ ਆ।
ਗੱਡੀ ਵਾਲੀ ਲੁੱਕ ਦੇਤੀ ਹੈ ਨਾ, ਆ ਗੱਡੀ ਵਾਲੀ ਲੁੱਕ ਨਹੀਂ ਲੱਗਦੀ ਉਦਾਂ ਹਨਾ।
ਹਾਂ, ਗੱਡੀ ਵਾਲੀ ਲੁੱਕ ਲੱਗਦੀ ਆ ਮੂਹਰੋਂ ਜਮਾਂ ਹੀ, ਹਨਾ।
ਹੂੰ ਹੂੰ ਐਮ ਆਰ ਐਫ ਦੇ ਟਾਇਰ ਨੇ ਨਾ।
ਤੇ ਲਓ ਜੀ, ਹਾਂ, ਐਮ ਆਰ ਐਫ ਟਾਇਰ ਸ਼ਕਤੀ ਦੇ,
ਹੂੰ ਆਹ ਕਿਹੜਾ ਆ ਗਿਆ?
ਤੇ ਇਹ ਵੀ ਸੋਨਾਲੀਕਾ ਦਾ ਹੀ ਆ, ਡੀ ਆਈ ਸੱਠ।
ਡੀ ਆਈ ਸੱਠ। ਹੂੰ ਲਓ ਵੀ ਆਹ ਸੋਨਾਲੀਕਾ ਤੁਹਾਨੂੰ ਪ੍ਰਾਈਸ ਦੱਸਦੇ ਆ।
ਇਹ ਆ ਗਿਆ ਜੀ ਆਪਣੇ ਟਾਈਗਰ ਡੀ ਟਾਈਗਰ ਡੀ ਆਈ ਪੈਂਹਠ ਆ ਇਹ ਫੋਰ ਬਾਈ ਫੋਰ, ਤੇ ਇਹਦਾ ਪ੍ਰਾਈਜ਼ ਆ ਆਪਣੇ ਬਾਰਾਂ ਕੁਛ ਆ।
ਕੀ ਪ੍ਰਾਈਸ ਹੈ ਇਹਦਾ? ਅੱਛਾ ਠੀਕ ਆ, ਠੀਕ ਆ। ਪਰ ਮੇਲੇ ਕਰਕੇ ਡਿਸਕਾਊਂਟ ਵੀ ਹੋਊਗਾ।
ਬਾ ਹਾਂ, ਮੇਲੇ ਕਰਕੇ ਡਿਸਕਾਊਂਟ ਚੱਲ ਰਿਹਾ ਤੇ ਤਕਰੀਬਨ ਸਾਢੇ ਗਿਆਰਾਂ ਚ ਪਊਗਾ।
ਠੀਕ ਆ, ਬਸ ਠੀਕ।
ਤੇ ਇੱਧਰ ਅੱਗੇ ਆ ਗਿਆ ਆਪਣੇ ਡੀ ਆਈ ਸੱਠ
ਹੂੰ ਡੀ ਆਈ ਸੱਠ ਫੋਰ ਬਾਈ ਫੋਰ,
ਫੋਰ ਬਾਈ ਫੋਰ, ਤੇ
ਸੋਨਾਲੀਕਾ ਟਰੈਕਟਰ ਦੀ ਟੀਮ ਵੱਲੋਂ ਬਹੁਤ
ਇਹ ਫੋਰ ਬਾਈ ਫੋਰ ਆ ਨਾ।
ਹਾਂ
ਵੱਡਾ ਧਮਾਕਾ ਜਿਹੜਾ ਹੈਵੀ
ਹੂੰ
ਇਹਦਾ ਤਕਰੀਬਨ ਹੈਗਾ ਨੌ ਲੱਖ ਦੇ ਕਰੀਬ।
ਡਿਊਟੀ ਧਮਾਕਾ ਦੇ ਵਿੱਚ ਗਿਆਰਾਂ
ਅੱਛਾ, ਇਹਦੇ ਵੀ ਡਿਸਕਾਊਂਟ ਹੋਊਗਾ।
ਹਾਂ, ਇਹ 'ਤੇ ਵੀ ਡਿਸਕਾਊਂਟ ਆ।
ਹਜ਼ਾਰ ਗਿਆਰਾਂ ਇਨਾਮ,
ਅੱਛਾ
ਤੇ ਇਹ 'ਤੇ ਇਹ ਹੈਗਾ ਨੌ ਲੱਖ ਪੰਦਰਾਂ ਹਜ਼ਾਰ ਦਾ
ਗਿਆਰਾਂ ਹਜ਼ਾਰ ਗਿਆਰਾਂ ਇਨਾਮ ਵੱਡੇ ਤਾਦਾਦ ਦੇ ਵਿੱਚ ਕੱਢੇ ਜਾ
ਹੂੰ
ਡੀ ਆਈ ਸੱਤ ਸੌ ਪੰਜਾਹ,
ਰਹੇ ਨੇ, ਜਿਨ੍ਹਾਂ ਦੇ ਵਿੱਚ ਲੱਕੀ ਡਰਾ
ਠੀਕ ਆ।
ਤੇ ਇਹ ਪਊਗਾ ਇਹ 'ਤੇ ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਆ ਮੇਲੇ ਕਰਕੇ।
ਦੇ ਵਿੱਚ ਕੱਢਾਂਗੇ ਜੀ ਪੰਦਰਾਂ
ਪੈਂਤੀ ਹਜ਼ਾਰ।
ਹਾਂ,
ਸੋਨਾਲੀਕਾ ਟਾਈਗਰ ਡੀ I ਪੈਂਹਠ ਸੀ I D S tractor ਪੰਦਰਾਂ
ਲਓ ਵੀ
ਦੇਖੋ ਜੀ, ਕਰੋ ਚੈੱਕ, ਐਮ ਆਰ F
ਤੇ ਸਤਾਰਾਂ ਟਾਟਾ ਪੰਚ ਕਾਰਾਂ, ਟਾਟਾ
reverse video ਹੈ ਨਾ ਇਹ।
ਟਾਇਰ। ਹਾਂ, ਰਿਵਰਸ ਵੀਡੀਓ,
ਕੰਪਨੀ ਦੀ ਪੰਚ ਕਾਰ ਹੈ ਜਿਹੜੀ
ਹੂੰ
ਐਮ ਆਰ ਐਫ ਦੇ ਟਾਇਰ ਨੇ।
ਸਤਾਰਾਂ ਕੱਢੀਆਂ ਜਾਣਗੀਆਂ ਤੇ ਇੱਕ
ਆਹ ਨਵੀਂ ਸ਼ੋਅ ਚ ਆਉਂਦਾ ਨਾ।
ਹਾਂ, ਤੇ ਅੱਜ ਇੱਕ ਇਹਨਾਂ ਨੇ ਉਹ ਪਰੇ ਖੜਾ, ਉਹ
ਸੌ ਗਿਆਰਾਂ ਰਾਇਲ ਐਨਫੀਲਡ ਸਾਡੇ
ਹਾਂ,
ਲਾਂਚ ਕਰਨਾ ਅੱਜ ਨਵਾਂ।
ਪਸੰਦੀਆਂ ਦੀ, ਪੰਜਾਬੀਆਂ ਦੀ ਪਸੰਦੀਦਾ ਬਾਈਕ ਹੈ,
ਇੱਕ ਨਵਾਂ ਲਾਂਚ ਹੋਣਾ ਭਾਈ ਸੋਨਾਲੀਕਾ ਵਾਲਾ ਅੱਜ।
ਹਾਂ,
ਬੁਲਟ ਮੋਟਰਸਾਈਕਲ ਕੱਢੇ ਜਾਣਗੇ ਇੱਕ ਸੌ ਗਿਆਰਾਂ ਤੇ।
ਲਓ ਜੀ, ਲਓ ਵੀ ਇੱਧਰ ਆ ਗਏ ਸਰਬਣ ਵਾਲੇ।
ਸਰਬਣ ਵਾਲਿਆਂ ਦੇ ਆ ਗਏ ਜੀ ਇੱਧਰ, ਦੇਖੋ ਐਗਰੋ ਵਿਜ਼ਨ।
ਹੁਣ ਆਪਾਂ ਆ ਗਏ ਸਰਬਣ ਵਾਲਿਆਂ ਦੇ। ਹੂੰ
ਲਓ ਜੀ, ਆ ਗਿਆ ਆਪਣਾ ਜਿੰਦਾ।
ਆ ਗਿਆ ਦੂ ਆ ਆ ਬੰਦ ਹੁੰਦਾ ਹੋਇਆ ਹੈ ਨਾ ਆਹ।
ਹਾਂ, ਉਹ ਜਿਵੇਂ ਘੱਟ ਵੱਧ ਕਰਨਾ ਮਗਰੋਂ।
ਹਾਂ ਠੀਕ ਆ, ਇਹ ਐਂ ਹੁੰਦਾ ਭਾਈ, ਠੀਕ ਆ, ਘੱਟ ਵੱਧ। ਹਾਂ ਇਹ ਐਂ ਹੁੰਦਾ ਲੈ, ਇਹ ਚੀਜ਼ ਸੋਹਣੀ ਆ ਨਾ।
ਹਾਂ, ਇਹ ਠੀਕ ਆ। ਹਾਂ, ਆ ਆ ਗਿਆ ਅੱਗੇ ਤਵੀ ਵਾਲਾ ਜਿੰਦਾ।
ਹਾਂ ਲਓ ਵੀ ਅੱਛਾ, ਹੱਥ ਨਹੀਂ ਹੁੰਦਾ ਐ।
ਠੀਕ ਆ,
ਹੂੰ, ਠੀਕ ਆ। ਘਟਾਉਣ ਵਧਾਉਣ ਹਨਾ।
ਘੁਮਾ ਵਧਾ ਜਿਵੇਂ ਮਰਜ਼ੀ ਕਰ ਲੈ, ਲਵੇ ਲਾ ਲਾ।
ਹਾਂ,
ਠੀਕ ਆ ਠੀਕ ਆ।
ਠੀਕ ਆ। ਆ ਵੀ ਉਹੀ ਆ ਨਾ।
ਤੇ ਇੱਧਰ ਆ ਇੱਕ ਹਲ ਆ ਗਿਆ,
ਆ ਸਿੰਘ ਹਲ ਆ ਗਿਆ। ਹਾਂ, ਆ ਪਲਟਾਵੇਂ ਹਲ ਆ ਗਏ।
ਆਹ ਪਲਟਾਵੇਂ ਹਲ ਆ ਗਏ। ਪ੍ਰੈਸਰ ਪ੍ਰੈਸਰ ਹਾਂ,
ਪ੍ਰੈਸ਼ਰ ਨੇ ਇਹ। ਅੱਛਾ, ਇਹ ਪ੍ਰੈਸ਼ਰ ਆ ਗਏ।
ਇਹ ਪ੍ਰੈਸਰ ਆ ਗਏ ਜੀ, ਦੇਖੋ ਨਾਲ ਸੀਟ ਦਾ ਟਾਇਰ।
ਹੂੰ,
ਤੇ ਇੱਧਰ ਆ ਗਈਆਂ ਤਵੀਆਂ,
ਤਵੀਆਂ ਪ੍ਰੈਸ਼ਰ ਨੇ ਇਹ।
ਇਹ ਵੀ ਪ੍ਰੈਸਰ ਨੇ।
ਹਾਂ, ਮੇਡ ਇਨ ਇੰਡੀਆ ਹੈ।
ਹਾਂ, ਇਹ ਮਗਰ ਟਾਇਰ ਨੇ।
ਕਿੰਨੀਆਂ ਨੇ? ਸੋ ਸੋਲਾਂ ਹੋਣਗੀਆਂ ਨਾ ਇਹ।
ਇਹ ਇੱਕ ਦੋ ਤਿੰਨ ਚਾਰ ਪੰਜ
ਤਵਾ ਕਿੰਨੇ ਨੇ ਗਿਣਿਓ? ਇੱਕ, ਦੋ, ਅੱਠ, ਸੋਲਾਂ ਹੀ ਨੇ।
ਨਾ ਦਸ ਬਾਏ ਦਸ, ਹਾਂ ਵੀਹ ਨੇ।
ਦਸ ਬਾਈ ਦਸ, ਦਸ ਬਾਈ ਦਸ, ਵੀਹ ਨੇ।
ਤੇ ਆਹ ਦੇਖੋ,
ਆਹ ਕਿੰਨੀ ਹੈ? ਇਹ ਬੱਤੀ ਹੋਣਗੀਆਂ ਮੈਨੂੰ ਲੱਗਦਾ,
ਇਹ ਹਾਂ ਹੋਣਗੀਆਂ ਨਹੀਂ ਇਹਦਾ।
ਬੱਤੀ ਹੋਣਗੀਆਂ, ਬੱਤੀ।
ਲਓ ਵੀ ਦੇਖੋ, ਇਹ ਵਿਚਾਲੇ ਟਾਇਰ ਨੇ।
ਹੂੰ, ਇਹ ਖਾਂਦੀ ਉਹ ਭਾਈ ਕਿੱਲੇ ਨੂੰ ਹਨਾ।
ਹਾਂ, ਇਹ ਮਾਰਦੀ ਆ ਵੱਢ ਵੱਢ, ਇਹ ਕਹਿੰਦਾ ਇਹ ਮਾਰਦੀ ਆ ਵੱਢ ਵੱਢ।
ਇਹਦਾ ਕਿੱਲ। ਹਾਂ, ਕਿੰਨੇ ਗੇੜੇ ਲਾਊ ਟਰੈਕਟਰ ਕਿੱਲੇ 'ਚ? ਤਿੰਨ ਲਾਊ, ਚਾਰ ਕਿ ਵੱਧ ਲਾਊ?
ਚਾਰ ਕੁ ਤਾਂ ਲਾਏ ਦੋ, ਚਾਰ ਪੰਜ ਤਾਂ ਹਾਂ।
ਚਾਰ ਲਾ ਦੂ ਹਨਾ
ਪਰ ਚਾਹੀ ਟਰੈਕਟਰ ਵੀ ਬੜਾ ਹੀ ਚਾਹੀਦਾ ਇਹਦੇ ਲਈ, ਘੱਟੋ ਘੱਟ ਘੱਟੋ ਘੱਟ ਪਝੱਤਰ ਐਚ ਪੀ ਦਾ ਚਾਹੀਦਾ ਇਹਨੂੰ, ਹਨਾ, ਪਝੱਤਰ ਐਚ ਪੀ ਦਾ ਚਾਹੀਦਾ।
ਟਰੈਕਟਰ। ਹਾਂ, ਪਰ ਉਹ ਤੇਲ ਵੀ ਘੁੱਟਾਂ ਹੀ ਭਰੂ ਉਹ। ਹਾਂ, ਦੂਆ ਤੋਂ ਸੀਲ ਹੋ ਜੂ ਮੈਂ ਕਹਿੰਦਾ।
ਆ ਸਾਈਡਾਂ ਤੋਂ ਜਾਣੀ ਸੀ ਜੈਕ ਲਾ ਕੇ ਚੱਕੇ ਜਾਂਦੀਆਂ ਨੇ, ਹਨਾ।
ਹਾਂ
ਜੇ ਘੱਟ ਵੱਧ ਕਰਨੀਆਂ ਨੇ ਜਾਣੀ ਸੀ ਘੱਟ ਵੱਧ ਹੋ ਜਾਂਦੀਆਂ ਨੇ।
ਹਾਂ, ਤਵੇ ਵੀ ਵੱਡੇ ਨੇ ਇਹ ਤਾਂ ਮੰਨ ਲਾ, ਤਵੇ ਐ ਨਹੀਂ ਹੈਗੇ ਵੀ ਮਾੜੇ ਮੋਟੇ ਤਵੇ ਨਹੀਂ ਹੈਗੇ।
ਹਾਂ, ਤਵੇ ਵੱਡੇ ਨੇ, ਹਾਂ ਐਡਜਸਟ ਹੋ ਜਾਂਦੇ ਆ ਤਵੇ।
ਹਾਂ,
ਲਓ ਜੀ, ਅੱਗੇ ਆ ਗਏ ਆਪਣੇ ਸਰਦਾਰ ਵਾਲੇ।
ਸਰਦਾਰ ਵਾਲੇ। ਯਾਨੀ ਖੇਤੀ ਕਰਨੀ ਔਖੀ ਤਾਂ ਨਹੀਂ ਆਪਾਂ ਕਹੀਏ ਹੁਣ।
ਨਾ ਨਾ ਹੁਣ ਦੇ ਟਾਈਮ 'ਚ ਪਰ ਰੁਪਈਆ ਵੀ ਬਹੁਤ ਚਾਹੀਦਾ।
ਪੈਸਾ ਚਾਹੀਦਾ, ਪਰ ਰੁਪਈਆ ਬਹੁਤ ਚਾਹੀਦਾ।
ਹਾਂ, ਆਹ ਲਓ ਜੀ, ਇੱਧਰ ਆ ਗਿਆ ਸੁਪਰ ਸੀਡਰ।
ਹਾਂ, ਕਿੰਨਾ? ਦਸ ਫੁੱਟ ਆਊ ਨਾ ਇਹ
ਇਹ ਦਸ ਜਾਂ ਨੌ ਹੋਊ।
ਜਾਂ ਨੌ? ਸਰਦਾਰ ਵਾਲਿਆਂ ਦਾ।
ਦੇਖੋ ਜੀ, ਵਧੀਆ ਬਣਾਏ ਹੋਏ ਨੇ, ਹਨਾ।
ਹਾਂ, ਵਧੀਆ ਨੇ।
ਤੇ ਉੱਧਰ ਆ ਗਏ ਰੂਟਾਵੀਟਰ।
ਇੱਧਰ ਰੂਟਾਵੀਟਰ,
ਆਹ ਕਿਆ ਫੁੱਟ ਆ ਰੂਟਾਵੀਟਰ ਫਿਰ ਪਤਾ ਨਹੀਂ।
ਇਹ ਛੇ ਫੁੱਟ ਆਊ।
ਹਾਂ, ਛੇ ਫੁੱਟਾ ਹੋਊਗਾ।
ਹੂੰ, ਇਹ ਜਿਵੇਂ ਐਂਟਰ ਉਂਟਰ ਨੇ ਉਹ ਚਲਾ ਦੇਣਗੇ ਇਹਨੂੰ।
ਹਾਂ, ਐਂਟਰ ਦਾ ਖਿੱਚ ਲੂ ਆਰਾਮ ਨਾਲ। ਜਿਵੇਂ ਡੀ ਆਈ ਲਾ ਲਾ ਤੇਰੇ ਆ ਮਹਿੰਦਰ ਵਾਲੇ ਚਾਰ ਸੌ ਪਝੱਤਰ, ਉਹ ਤਾਂ ਚਲਾ ਲੈਣਗੇ।
ਹਾਂ ਹਾਂ, ਮਹਿੰਦਰ ਵਾਲੇ, ਹਾਂ, ਉਹ ਚਲਾ ਦੇਣਗੇ।
ਇਹਨੂੰ ਵੀ ਚਲਾ ਲਓ ਐਂਟਰ, ਇਹਨੂੰ ਚਲਾ ਲਓ ਐਂਟਰ, ਐਂਟਰ ਖੋਲ੍ਹ ਨਾ ਜਾਵੇ।
ਪੰਜ ਸੌ ਤੇਰਾ ਬੜਾ ਵੀ ਚਲਾ ਦਿੰਦਾ ਹੈ ਇਹ। ਇਹਨੂੰ ਨਹੀਂ ਚਲਾਉਂਦਾ।
ਹੈ
ਹੂੰ, ਆਹ ਕਿਹੜੀ ਆ ਗਈ ਉਹ?
ਇਹ ਆ ਵੀ ਇਹ ਗੱਠਾਂ ਬੰਨਦੀ ਆ।
ਗੱਠਾਂ। ਹਾਂ, ਲਓ ਬਈ।
ਲਓ ਵੀ ਇਹ ਜਾਣੀ ਗੱਠਾਂ ਬੰਨ ਦਿੰਦੀ ਆ ਉਧਰ ਸਾਈਡ ਤੇ ਵੱਢ ਵੱਢ।
ਹੂੰ, ਵੱਡ ਵੱਡ ਇੱਧਰ ਸਾਈਡ ਤੇ ਕੱਢ ਦਿੰਦੀ ਆ ਦੇ
ਤੇ ਆਹ ਕਣਕ ਵੱਢਣੇ ਵਾਲੀ ਆ।
ਆਹ ਨਾ।
ਹਾਂ, ਆਹ ਕਣਕ ਵੱਢਣੇ ਵਾਲੀ ਆ।
ਹੂੰ,
ਦੇਖੋ ਜੀ,
ਆਹ ਕਣਕ ਵਾਲੀ।
ਜਾਣੀ ਸੀ ਲੇਬਰ ਦਾ ਕੰਮ ਜਮਾਂ ਹੀ ਮੁਕਾ ਦੇਣਾ ਆਉਂਦੇ ਪੰਜ ਚਾਰ ਸਾਲਾਂ ਨੂੰ, ਲੇਬਰ ਦਾ ਕੰਮ ਮੁੱਕ ਜਾਣਾ।
ਲੇਬਰ ਤਾਂ ਜਮਾਂ ਹੀ। ਹੂੰ, ਉਹ ਕਹਿੰਦਾ ਵੀ ਖੇਤੀ ਕਰਨੀ ਹੁਣ ਕੋਈ ਔਖੀ ਨਹੀਂ ਲੇਬਰ।
ਲੇਬਰ ਪੈਂਦੀ ਵੀ ਮਹਿੰਗੀ ਆ।
ਹਾਂ,
ਇੱਧਰ ਆ ਗਈ ਜ਼ੀਰੋ ਡਰਿੱਲ।
ਪਰ ਉਹ ਐ ਨਹੀਂ, ਮਸ਼ੀਨਰੀ 'ਤੇ ਇੱਕ ਵਾਰ ਰੁਪਈਆ ਲਾਉਣ ਨੂੰ ਆ ਹਨਾ, ਪਰ ਮਹਿੰਗੀਆਂ ਬਹੁਤ ਨੇ।
ਹਾਂ, ਪਰ ਮਹਿੰਗੀਆਂ ਬਹੁਤ ਨੇ ਨਾ। ਹਾਂ, ਮਸ਼ੀਨਰੀਆਂ ਮਹਿੰਗੀਆਂ ਬਹੁਤ ਨੇ।
ਗੱਲ ਤਾਂ ਇਹੀ ਹੈ ਨਾ। ਹੁਣ ਜਿਵੇਂ ਜੀਰੋ ਡਰਿਲ ਆ ਗਈ।
ਹਾਂ,
ਆ ਉਹੀ ਹੈ ਨਾ ਵੀ ਮੂਰੇ ਮਗਰ।
ਇਹ ਮੂਰੇ ਬਿਜਾਈ ਹੋਊਗੀ, ਮਗਰ ਕਰਚੇ ਨਾਲ ਦੀ ਨਾਲ ਵੱਢ ਕੇ,
ਹਾਂ, ਕਰਚੇ ਦੇ ਵਿੱਚ ਬੀਜਣੇ ਆ, ਇਹ ਕਰਚੇ ਦੇ ਵਿੱਚ ਹੀ ਬੀਜਣਾ। ਹਾਂ, ਜੇ ਕਰਚੇ ਦੇ ਨਾਲ ਦੀ ਨਾਲ ਨਾਲ ਦੀ ਨਾਲ ਥੱਲੇ ਉਹਦੇ।
ਨਾਲ ਦੀ ਨਾਲ ਵੱਢ ਕੇ ਉੱਪਰ ਸਿੱਟੀ ਜਾਣੇ ਨੇ ਉਹਨੇ।
ਹਾਂ, ਉਹ ਥੱਲੇ। ਹੂੰ ਫਿਰ ਆਹ ਟਾਇਰ ਕਾਹਦੇ ਵਾਸਤੇ ਆ?
ਇਹ ਮਗਰ ਲੱਗਿਆ, ਇਹ ਮਗਰ ਇਹ ਜਿਵੇਂ ਨਾਲ ਉਹ ਹੋਊਗਾ, ਨਿਸ਼ਾਨੀ ਦੱਸਦਾ ਹੋਊਗਾ ਨਾ
ਜਾਂ ਨਿਸ਼ਾਨੀ ਦੱਸੂ। ਥੱਲੇ ਆਊ ਨਾ ਇਹ, ਇਹ ਥੱਲੇ ਆਊ
ਇਹ, ਜਾਂ ਇਹਦੇ ਨਾਲ ਮਸ਼ੀਨ ਚੱਲੂ,
ਇਹਨਾਂ। ਹਾਂ, ਗਰਾਰੀਆਂ ਘੁੰਮਣਗੀਆਂ।
ਇਹਦੇ ਨਾਲ। ਹਾਂ, ਗਰਾਰੀ ਘੁੰਮੂ, ਮਸ਼ੀਨ ਚੱਲੂਗੀ, ਉਹ ਨਾਲ ਦੀ ਨਾਲ ਫਿਰ ਉਹ ਸਿੱਟੂਗਾ।
ਹਾਂ, ਆਹ ਗਰਾਰੀਆਂ। ਹਾਂ, ਠੀਕ ਆ। ਉਹ ਕ੍ਰੋ ਅੱਛਾ, ਕ੍ਰਾਸ ਇਹਨੂੰ ਪਊਗਾ, ਕ੍ਰਾਸ ਉਹਨੂੰ ਕਟਰ ਨੂੰ।
ਹਾਂ, ਕ੍ਰਾਸ ਇਹ 'ਚ ਪੈਣਾ, ਕਟਰ ਨੂੰ ਪੈਣਾ ਕ੍ਰਾਸ।
ਹਾਂ, ਕਟਰ ਨੂੰ, ਕਟਰ ਨੂੰ ਪਊ। ਆ ਟਰੈਕਟਰ ਤਾਂ ਇਹਨੂੰ ਘੁਮਾਊ ਨਾ।
ਹਾਂ, ਟਰੈਕਟਰ ਦਾ ਇਹਨੂੰ ਘੁਮਾਊਗਾ।
ਹੂੰ ਆਹ ਗੇਅਰ ਬਾਕਸ ਆ ਗਿਆ ਦਾ।
ਗੇਅਰ ਬਾਕਸ ਆ ਗਿਆ, ਕਿਉਂਕਿ ਕਰਚੀ ਵੱਢਣੇ ਨੇ, ਉਹ ਤਾਂ ਉਹ ਆਪਦੇ ਆਪੇ ਚੱਲੀ ਜਾਣੀ ਆ।
ਹਾਂ, ਆ ਫਿਰ ਉਹਦਾ ਫਿਰ ਉਹੀ ਭੰਨੂ ਟਰੈਕਟਰ ਹੀ ਭੰਨੂ, ਵੱਢੂਗਾ ਕਰਚੇ ਤਾਂ।
ਹਾਂ,
ਇਹ ਕਿਹੜੇ ਨੇ?
ਇੱਧਰ ਅਜੇ ਸਟਾਲ ਲੱਗ ਰਹੀ ਆ ਜੀ,
ਕਿਹੜੇ ਨੇ ਇਹ?
A to Z।
A to Z। ਇਹ ਕਾਹਦੇ ਵਾਲੇ ਨੇ? ਆਊਟਡੋਰ ਹੈ।
ਹਾਂ, ਪਤਾ ਨਹੀਂ ਵੀ ਕਾਹਦੇ ਵਾਲੇ ਨੇ, ਤਾਂ ਬਾਅਦ ਚ ਦੱਸਦੇ ਆ ਤੁਹਾਨੂੰ।
ਕਾਹਦੇ ਵਾਲੇ ਨੇ ਇਹ? ਚਲੋ ਬਾਅਦ ਚ ਦੇਖਾਂਗੇ ਤਾਂ ਹੁਣ ਕੋਈ ਨਾ। ਹਾਂ,
ਤੇ
ਆ ਇੱਧਰ ਆ ਗਏ ਭਾਈ ਜੀ ਜੀ ਕਲਾਸ।
ਜੀ ਕਲਾਸ ਵਾਲੇ ਇੰਪਲੀਮੈਂਟ, ਇਹ ਆ ਇਹਨਾਂ ਦਾ ਅਚਾਰ ਵਾਲਾ।
ਹਾਂ, ਚਾਰ ਵਾਲਾ।
ਦੇਖੋ ਜੀ,
ਲਓ ਵੀ ਆ ਗਿਆ ਜੀ ਕਲਾਸ ਵਾਲਿਆਂ ਦਾ।
ਇਹ ਇੱਧਰ ਜੀ ਕਲਾਸ ਵਾਲਿਆਂ ਦਾ ਅਚਾਰ ਵਾਲਾ।
ਅੱਛਾ, ਮਗਰ ਭਾਈ ਪਾਈ ਜਾਊ ਮਗਰ ਹਨਾ। ਆਏ ਮਗਰ ਲੱਗਿਆ ਨਾ।
ਹਾਂ, ਇਹ ਜੰਮ ਵੱਡ ਵੱਡ ਉੱਪਰ ਟਰਾਲੀ 'ਚ ਪਾਈ ਜਾਂਦਾ, ਟੋਕਾ ਕਰ ਕਰ ਨਾਲ ਦੀ ਨਾਲ ਜੈਕਾਂ ਨਾਲ ਚੱਕ ਕੇ ਟਰਾਲੀ ਦੂਜੀ ਟਰਾਲੀ 'ਚ ਮੁੱਦੀ।
ਹੂੰ ਵੱਡ ਵੱਡ। ਹਾਂ, ਟਰਾਲੀ 'ਚ ਪਾਈ ਜਾਊ। ਹੂੰ ਹਾਂ, ਸਹੀ ਗੱਲ ਆ।
ਸਹੀ ਆ, ਸਹੀ ਆ।
ਜੀ ਕਲਾਸ ਹੈ।
ਤਿੰਨ ਚਾਰ ਪੰਜ ਲੱਖ ਤਾਂ ਹੋਊ ਇਹਦੀ ਕੀਮਤ।
ਹਾਂ, ਹੋਊ ਇੰਨੀ ਦਾ ਹੋਊ, ਹੋਊ ਇੰਨੀ ਦਾ।
ਸਹੀ ਆ, ਜਾਣੀ ਕਿ ਸੌਖਾ ਕੰਮ ਅੱਗੇ ਨਾਲੋਂ।
ਸਹੀ ਗੱਲ ਆ।
ਹਾਂ,
ਬਾਕੀ ਜਗਤਜੀਤ ਆ ਗਏ ਭਾਈ। ਅਸੀਂ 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 ਜਗਜੀਤ ਹੀ ਕਹੀ ਜਾਂਦੇ ਸੀ, ਜਗਤਜੀਤ ਨੇ।
ਜਗਤ ਜੀਤ, ਇਹ ਜਗਤ ਜੀਤ ਵਾਲੇ ਨੇ ਜੀ।
ਹਾਂ, ਬੂਟੇ ਦਿਖਾ ਦਈਏ ਪਹਿਲਾਂ, ਉਹ ਫਲ ਲੱਗੇ ਹੋਏ ਨੇ।
ਬੂਟੇ ਵੀ ਦਿਖਾ ਦਿੰਦੇ ਆ, ਚਲੋ ਜੀ। ਇਹ ਮਲੇਰਕੋਟਲੇ ਵਾਲੇ ਨੇ ਜੀ।
ਹਾਂ, ਵਧੀਆ ਵੈਰਾਈਟੀ ਹੋਊ, ਆਈ ਨਹੀਂ ਹੋਊ ਵੈਰਾਈਟੀ ਮਾੜੀ ਹੋਊ ਉਰੇ, ਵੈਰਾਈਟੀ ਵਧੀਆ ਹੋਊ।
ਹਾਂ,
ਜਿਵੇਂ ਆਹ ਦੇਖੋ ਕੀ ਉਹ ਕਿੰਨੂ ਲੱਗਿਆ, ਕਿੰਨੂ ਆਹ ਦੇ।
ਤੁਸੀਂ ਆਹ ਦੇਖੋ ਕੀਨੂ। ਹਾਂ, ਛੋਟੇ ਬੂਟੇ ਨੂੰ ਇਹ ਕੀਨੂ ਲੱਗੇ ਹੋਏ ਨੇ।
ਹਾਂ, ਲੈ।
ਆ ਇੱਧਰ ਦੇਖੋ ਅਮਰੂਦ ਲੱਗੇ ਹੋਏ ਨੇ, ਛੋਟੇ ਛੋਟੇ ਬੂਟਿਆਂ ਨੂੰ ਇਹ।
ਹੂੰ ਪੂਰੀ ਵਧੀਆ ਵੈਰਾਈਟੀ ਹੋਊ।
ਹਾਂ, ਜਾਣੀ ਹਰ ਤਰ੍ਹਾਂ ਦਾ ਬੂਟਾ ਇੱਥੋਂ ਮਿਲ ਜੂ ਤੁਹਾਨੂੰ।
ਹਾਂ, ਲਓ ਵੀ ਅਨਾਰ ਹਨਾ।
ਹਾਂ, ਇੱਧਰ ਅਨਾਰ ਆ ਗਏ, ਅਨਾਰ ਵੀ ਲੱਗੇ ਹੋਏ ਨੇ,
ਲਓ ਵੀ ਆ ਜਾਮਣ ਆ ਗਈ, ਆ ਜਾਮਣ।
ਦੇਖੋ ਜੀ। ਹਾਂ, ਇੱਧਰ ਜਾਮਣ,
ਹੂੰ ਉਹ ਆੜੂ ਹਨਾ, ਉਹ ਆੜੂ ਆ ਗਿਆ।
ਉੱਧਰ ਆੜੂ।
ਹੂੰ ਜਾਮਣ ਵੀ ਕਈ ਪ੍ਰਕਾਰ ਦੀ ਆ, ਜਿਵੇਂ ਆਹ ਜਾਮਣ ਹੋਰ ਆ, ਆਹ ਜਾਮਣ ਹੋਰ ਆ ਹਨਾ।
ਆਹ ਹੋਰ ਆ। ਹਾਂ, ਇਹ ਮੇਰੇ ਹਿਸਾਬ ਨਾਲ ਵੀ ਉਹ ਹੋਊ ਫਲ ਵੀ ਇਹ ਛੇਤੀ ਦਿੰਦੀ ਹੋਣੀ ਆ, ਕੋਈ ਨਾ ਕੋਈ ਤਾਂ ਹੋਊਗਾ ਇਹਦਾ।
ਫਲ ਦਾ ਚੱਕਰ। ਹਾਂ, ਜਾਮਣ ਵੀ ਕਈ ਪ੍ਰਕਾਰ ਦੀ ਆ ਗਈ।
ਹਾਂ, ਅਮਰੂਦ ਵੀ ਕਈ ਤਰ੍ਹਾਂ ਦੇ ਪਏ ਨੇ।
ਅਮਰੂਦ ਵੀ ਕਈ ਤਰ੍ਹਾਂ ਦੇ ਨੇ। ਹਾਂ, ਆਹ ਸਜਾਵਟ ਵਾਲੇ ਆ ਗਏ ਨਾ।
ਆਹ ਸਜਾਵਟ ਵਾਲੇ ਆ ਜਿਹੜੇ ਆਪਾਂ ਲਾ ਲਓ ਵੀ ਆਹ ਮੇਰੇ ਹਿਸਾਬ ਨਾਲ ਜਿਵੇਂ ਅੰਦਰ ਹੁੰਦੇ ਨੇ ਉਹ ਚੀਜ਼ ਆ ਇਹ।
ਹੂੰ, ਹਾਂ, ਉਹ ਚੀਜ਼ ਆ ਗਈ ਏ। ਆਹ ਤਾਂ ਕੋਠੇ ਬਾਹਰ ਲੱਗੇ ਹੁੰਦੇ ਆ ਜਿਵੇਂ।
ਆਹ ਕੋਠੀਆਂ ਦੇ ਬਾਹਰ ਵਾਲੇ ਆ ਗਏ, ਉਹ ਜਿਵੇਂ ਅੰਦਰ ਆਪਾਂ ਲਾ ਲਓ ਵੀ ਲੌਬੀਆਂ 'ਚ ਪਏ ਹੁੰਦੇ ਨੇ, ਉਹ ਚੀਜ਼ ਆ ਗਈ ਇਹ।
ਹਾਂ। ਹੂੰ, ਹਾਂ, ਸਹੀ ਗੱਲ ਆ।
ਬੂਟੇ ਜਾਣੇ ਸੀ ਬਹੁਤ ਤਰ੍ਹਾਂ ਦੇ ਪਏ ਨੇ ਇੱਥੇ, ਦੇਖੋ ਜੀ।
ਲਓ ਵੀ ਦੇਖੋ, ਆਹ ਫੁੱਲਾਂ ਵਾਲੇ ਆ ਗਏ।
ਹਾਂ, ਆਹ ਫੁੱਲਾਂ ਵਾਲੇ ਆ। ਆਹ ਬੂਟੇ ਨੂੰ ਕੀ ਕਹਿੰਦੇ ਨੇ ਯਾਰ?
ਹੂੰ, ਇਹ ਪਤਾ ਨਹੀਂ ਕੀ ਕਹਿੰਦੇ ਨੇ। ਆਹ ਨਿੰਬੂ ਲੱਗੇ ਹੋਏ ਨੇ, ਨਿੰਬੂ ਲੈ, ਆਹ ਨਿੰਬੂ ਲੱਗੇ ਹੋਏ ਨੇ।
ਕਾਹਦਾ ਬੂਟਾ ਇਹ ਹੈ? ਨਿੰਬੂ ਵੀ ਲੱਗੇ ਹੋਏ ਨੇ, ਲੈ ਦੇਖ ਓਏ, ਇਹਦਾ ਭੋਰਾ ਭੋਰਾ ਨੂੰ ਇਹ ਨਿੰਬੂ ਲੱਗੇ ਹੋਏ ਨੇ।
ਆਹ ਦੇਖੋ ਵੀ ਨਿੰਬੂ ਲੱਗੇ ਹੋਏ ਨੇ, ਲੈ। ਹਾਂ ਲੈ, ਭੋਰਾ ਭੋਰਾ ਕਰੂ ਨਾ ਨਿੰਬੂ ਲੈ। ਜਿਵੇਂ ਆਹ ਦੇਖੋ ਲੈ ਕਿੰਨਾ ਫਲ ਪਿਆ ਹੋਇਆ।
ਹਾਂ,
ਆਹ ਦੇਖੋ ਲੈ,
ਵਾਹ ਵੀ ਵਾਹ, ਸਹੀ ਗੱਲ ਆ।
ਬਹੁਤ ਫਲ ਪਿਆ ਹੋਇਆ। ਹੂੰ, ਵਧੀਆ ਵੈਰਾਈਟੀ ਆ।
ਵਧੀਆ ਵੈਰਾਈਟੀ ਆ ਬਈ।
ਉਧਰ ਸਾਧੂ ਵਾਲੇ ਆ ਕੇ ਪਹਿਲਾਂ ਆਪਾਂ ਦਿਖਾ ਦਈਏ ਜਗਤਜੀਤ,
ਜਗਤ ਜਗਤ ਜੀਤ ਜਗਤ ਜੀਤ।
ਜਗਤਜੀਤ, ਜਗਤ ਜਗਤਜੀਤ ਬੇਲਰ ਹਨਾ, ਬੇਲਰ ਇਹਨਾਂ ਦਾ।
ਹਾਂ, ਇਹ ਆ ਗਿਆ ਵੀ ਆਪਣੇ ਸਾਈਲੇਜ ਨੂੰ ਜਿਹੜਾ ਲਵੇਟਦਾ, ਉਹ ਚੀਜ਼ ਆ ਗਈ ਜੀ।
ਹਾਂ,
ਦੇਖੋ ਸਾਰਾ ਪ੍ਰੈਸ਼ਰ ਆ ਹਨਾ, A to Z।
ਸਾਰਾ ਪ੍ਰੈਸ, ਸਾਰਾ A to Z pressure ਆ।
ਹਾਂ ਹਨਾ, A to Z ਸਾਰਾ ਪ੍ਰੈਸ਼ਰ ਆ।
ਹੂੰ, ਇੱਧਰ ਮਗਰੋਂ ਦਿਖਾ ਦਈਏ। ਲਓ ਵੀ ਪੂਰਾ ਪ੍ਰੈਸ਼ਰ ਹੀ ਆ।
ਦੇਖੋ ਜੀ। ਹਾਂ,
ਹੂੰ,
ਜਾਮ ਧਾਮ ਜਿਹਾ ਖਾਸਾ ਵੱਡਾ
ਹਾਂ, ਇਹ ਜਗ੍ਹਾ ਵੀ ਖਾਈ ਚਾਹੀਦੀ ਖੜਾਉਣ ਨੂੰ, ਚਾਹੀ ਜਗ੍ਹਾ ਵੀ ਖਾਈ ਚਾਹੀਦੀ ਖੜਾਉਣ ਨੂੰ ਇਹਨੂੰ, ਕਿ ਨਹੀਂ?
ਪਾ ਹੈ। ਹਾਂ, ਅਸੀਂ ਮਹਿੰਗਾ ਖਾਸਾ ਹੋਊ।
ਇਹਦਾ ਖਾਸਾ ਮਹਿੰਗਾ ਹੋਊ, ਵੀਹ ਪਲੱਸ ਹੋਊ,
ਹਾਂ ਹੋਊ ਮੇਰੇ ਹਿਸਾਬ ਨਾਲ ਵੀਹ ਪਲੱਸ ਤਾਂ ਵੱਧੇ ਹੋਊ ਇਹ, ਉਹੀ ਕਹਿੰਦੇ ਤਾਂ ਵੱਧੇ ਹੋਊ।
ਹੋਊ ਵੀਹ ਪਲੱਸ ਤਾਂ ਹੋਊ। ਆਇਲ ਟੈਂਕ ਵੱਧੇ ਹੋਊ।
ਹਾਂ, ਇੱਧਰ ਆ ਰੀਪਰ ਆ ਗਿਆ,
ਆਹ ਰੀਪਰ ਆ ਗਿਆ ਇਹਨਾਂ ਦਾ। ਆਹ ਚੀਜ਼ ਵਧੀਆ ਕਰਤੀ ਇਹਨਾਂ ਨੇ ਹਨਾ, ਆਹ ਸੇਫਟੀ ਖਾਤਰ ਹਨਾ।
ਤੂੜੀ ਵਾਲਾ ਰੀਪਰ। ਹਾਂ, ਸੇਫਟੀ, ਸਹੀ ਗੱਲ ਆ। ਨਹੀਂ ਤੇਰੇ ਮੇਰੇ ਵਰਗਾ ਹੱਥੇ ਫਸਾ ਲੈਂਦਾ ਸੀ ਵਿੱਚ।
ਹਾਂ, ਇਹਦਾ ਜਾਂ ਮਸ਼ੀਨਾਂ 'ਚ ਵਧੀਆ ਹੋ ਗਈਆਂ, ਬੰਦ ਹੋ ਗਈਆਂ ਮਸ਼ੀਨਾਂ, ਜਿਵੇਂ ਅੱਗੇ ਬੈਲਟਾਂ ਹੀ ਉਹ ਹੋ ਜਾਂਦੀਆਂ ਤੀਆਂ।
ਹਾਂ, ਜਾਣੀ ਸੀ ਅੱਗੇ ਨਾਲੋਂ ਇਹਨਾਂ ਦੀ ਬਣਤਰ ਵਧੀਆ ਬਣਾਈ ਜਾਂਦੇ ਨੇ ਦਿਨੋਂ ਦਿਨ।
ਹਾਂ, ਬਣਤਰ ਥੋੜ੍ਹੀ ਵਧੀਆ ਬਣਾਤੀ। ਜਿਵੇਂ ਆਹ ਦੇ ਇੱਧਰ ਆਹ ਟੂਲ ਬਾਕਸ ਆ ਗਿਆ,
ਹਾਂ, ਇਹ ਟੂਲ ਬਾਕਸ ਹੋਊਗਾ।
ਟੂਲ ਬਾਕਸ ਹੀ ਹੋਊ ਨਾ, ਟੂਲ ਬਾਕਸ ਹੀ ਹੋਊ।
ਹੂੰ,
ਹੂੰ, ਇੱਕ ਇਹਨਾਂ ਦੀ ਹੋਰ ਆਈ ਦੀ ਗੱਡੀ ਵਾਂਗੂ ਦੀ ਲੁੱਕ ਉਹਦੀ, ਖਣੀ ਇਹਨਾਂ ਦੀ ਆਈ, ਖਣੀ ਹੋਰ ਕੰਪਨੀ ਦੀ ਆਈ ਦੀ ਉਹ, ਦੇਖੀ ਦੀ ਉਹ ਮਾ ਮਸ਼ੀਨ ਜਮਾਂ ਗੱਡੀ ਵਾਂਗ ਦੀ ਮਗਰੋਂ।
ਤੇ ਇੱਧਰ ਸੁਪਰ ਸੀਡਰ ਆ ਗਏ। ਕੀ ਚੀਜ਼ ਆ? ਮਸ਼ੀਨ।
ਹਾਂ, ਇਹ ਜਗਜੀਤ ਦੀ ਮੈਨੂੰ ਲੱਗਾ ਨਾ ਉਹ ਮੈਨੂੰ ਲੱਗਦਾ।
ਹਾਂ, ਆ ਸੁਪਰ ਸੀਡਰ ਆ ਗਿਆ ਜੀ, ਦੇਖੋ ਦਸ ਫੁੱਟਾ ਹੋਊ ਇਹ, ਨੌ ਫੁੱਟਾ।
ਹੂੰ, ਇਹ ਨੌ ਨੌ ਫੁੱਟਾ, ਨੌ ਫੁੱਟਾ,
ਦੇਖੋ ਜੀ, ਤੇ
ਇਹ ਨੌ ਫੁੱਟਾ ਆ ਗਿਆ
ਕੀਮਤ ਹੈਗੀ ਆ ਇਹਦੀ ਤਕਰੀਬਨ ਦੋ ਸੱਤਰ ਆ।
ਇਹਦੀ।
ਹਾਂ,
ਅੱਛਾ, ਦੋ ਸੱਤਰ ਹੈ। ਹੂੰ,
ਤੇ
ਆਹ ਕਿਹੜਾ ਆ ਗਿਆ? ਇਹ ਉਹੀ ਗੰਨੇ ਵਾਲਾ।
ਇਹ ਆ ਗਿਆ, ਇਹ ਗੰਨੇ ਵਾਲਾ। ਹਾਂ, ਜਿਵੇਂ ਜਿਹੜੇ ਲਾ ਲਾ ਵੀ ਬੈੱਡਾਂ ਵਾਲਾ ਉਹ ਆ ਵੀਰੇ, ਇਹ ਜਿਵੇਂ ਬੈੱਡਾਂ ਤੇ ਆਪਾਂ ਖੇਤੀ ਕਰਦੇ, ਇਹ ਮੇਰੇ ਹਿਸਾਬ ਨਾਲ ਜਿਵੇਂ ਬੈੱਡਾਂ ਤੇ ਆਪਣੇ ਕਣਕ ਹੋ ਗਈ ਤੇ ਵਿਚਾਲੇ ਗੰਨਾ ਹੋ ਗਿਆ, ਇਹ ਉਹ ਚੀਜ਼ ਆ
ਹੂੰ, ਉਹੀ ਆ, ਉਹੀ ਆ। ਹਾਂ, ਬੈੱਡਾਂ ਤੇ ਕਣਕ। ਹਾਂ, ਉਹੀ ਆ, ਉਹੀ ਆ। ਲਓ ਵੀ ਬਹੁਤ ਵੱਡਾ ਮੇਲਾ ਲੱਗਿਆ ਹੋਇਆ ਜਗਤਜੀਤ।
ਜਗਤ ਜੀਤ ਵਾਲਿਆਂ ਦਾ।
ਹਾਂ, ਜਸਵੰਤ ਵਾਲੇ ਵੀ ਦਿਖਾ ਦਈਏ ਫਿਰ ਪਹਿਲਾਂ, ਹੋਰ ਹੁਣ ਨਾਲ ਦੀ ਨਾਲ ਦਿਖਾ ਦਿੰਦੇ ਆ।
ਉਧਰ ਜਸਵੰਤ ਵਾਲੇ ਵੀ ਦਿਖਾ ਦੇ ਵੀ। ਆ ਜਾ ਆ ਜਾ ਆ ਜਾ ਮੱਲਾ ਆ ਜਾ।
ਹੋਰ ਤੇ ਆ ਆ ਗਏ ਜਸਵੰਤ।
ਜਸਵੰਤ ਵਾਲਿਆਂ ਦੇ ਆ ਗਏ ਜੀ ਸੁਪਰ ਸੀਡਰ।
ਹੂੰ
ਦੇਖੋ
ਕਿੰਨੇ ਫੁੱਟ ਆਏ ਬਾਈ ਨੂੰ ਪੁੱਛੀ?
ਬਾਈ ਜੀ, ਕੈ ਫੁੱਟ ਆ ਇਹ?
ਅੱਠ ਫੁੱਟ ਆ।
ਅੱਠ ਫੁੱਟ ਆ ਜੀ ਇਹ ਰੂਟਾਵੀਟਰ ਆਪਣੇ ਸੁਪਰ ਸੀਡਰ। ਤੇ ਕਿੰਨੀ ਕੀਮਤ ਹੈ ਜੀ ਇਹਦੀ?
ਜਸਵੰਤ ਸੁਨਾਮ।
ਤੇ ਸਬਸਿਡੀ ਹੈਗੀ ਇਹ ਤੇ? ਠੀਕ ਆ ਜੀ, ਕਿੰਨੀ ਸਬਸਿਡੀ? ਠੀਕ ਆ, ਇੱਕ ਲੱਖ ਵੀਹ ਹਜ਼ਾਰ ਰੁਪਏ ਤੇ ਸਬਸਿਡੀ ਅਪਰੂਵਡ ਆ ਜੀ, ਤੇ ਢਾਈ ਲੱਖ ਦਾ ਇਹ।
ਇੱਕ ਲੱਖ ਵੀਹ ਹਜ਼ਾਰ ਸਬਸਿਡੀ। ਹੂੰ
ਤੇ ਇੱਧਰ ਆ ਗਏ ਅੱਗੇ ਸੇਵਾ ਐਗਰੋ ਵਾਲੇ, ਤੇ ਇਹਨਾਂ ਦੇ ਵੀ ਦਿਖਾ ਦੇ ਬਾਈ ਰੂਟਾਵੀਟਰ ਵਗੈਰਾ।
ਆ ਆ ਗਏ ਸੇਵਾ ਐਗਰੋ ਵਾਲੇ। ਹੂੰ
ਦੇਖੋ ਜੀ,
ਲਓ ਵੀ ਆ ਜਾਓ ਵੀ। ਤੇ ਇਕੱਠ ਬਹੁਤ ਜ਼ਿਆਦਾ ਹੋਣ ਲੱਗ ਗਿਆ।
ਹਾਂ ਇਕੱਠ ਜ਼ਿਆਦਾ ਹੋਣ ਲੱਗ ਗਿਆ ਭਾਈ। ਤੇ ਅੱਗੇ ਆ ਗਏ ਆਪਣੇ
ਹੂੰ ਸਟਾਲਾਂ ਇਹ ਤਾਂ ਐਪਲੀਮੈਂਟ ਦੇ ਉਹ ਸਮਾਨ ਆ ਵੀ, ਕ੍ਰੋਸ ਕਰੂਸ ਜਿਵੇਂ ਬਲੇਡ ਹੋ ਗਏ ਨਾ।
ਇੰਪਲੀਮੈਂਟ, ਹਾਂ ਆ ਗੁੱਡਵਿਲ ਵਾਲੇ ਆ ਗਏ
ਆਹ ਗੁੱਡਵਿਲ ਵਾਲੇ। ਇੱਧਰ ਦਿਖਾ ਦਈਏ ਪਹਿਲਾਂ, ਆਹ ਆਹ ਦਿਖਾ ਦਈਏ।
ਹੈ। ਹਾਂ ਚਲੋ ਜੀ ਇੱਧਰ ਚੱਲਦੇ ਹਾਂ। ਤੇ ਇੱਧਰ ਆ ਗਿਆ ਰੈਕ ਜਗਤਜੀਤ ਵਾਲਿਆਂ ਦਾ, ਹਾਂ ਪਰਾਲੀ ਇਕੱਠੀ ਕਰਨ ਵਾਲਾ ਜਗਤਜੀਤ ਵਾਲਿਆਂ ਦਾ।
ਹਾਂ, ਇਹ ਪਰਾਲੀ ਇਕੱਠੀ ਕਰਨ ਵਾਲਾ। ਹੂੰ
ਤੇ ਆ ਗਿਆ ਗੱਠਾਂ ਵਾਲਾ।
ਆਹ ਗੱਠਾਂ ਵਾਲੀ ਆ ਨਾ।
ਹਾਂ
ਹੂੰ
ਦੇਖੋ ਜੀ,
ਲਓ ਵੀ ਆਹ ਆ ਗਿਆ ਗੱਠਾਂ ਵਾਲਾ।
ਮੇਡ ਇਨ ਇਟਲੀ ਆ ਇਹ।
ਹਾਂ, ਮੇਡ ਇਨ ਇਟਲੀ। ਇਟਲੀ ਦੀ ਭਾਈ ਅਸੈਂਬਲੀ ਹੈ, ਇਟਲੀ ਦੀ ਅਸੈਂਬਲੀ ਹੋਊ ਹੈ।
ਤੇ ਹੈ ਹਾਂ ਇਟਲੀ ਦੀ ਅਸੈਂਬਲ ਆ।
ਲਓ ਵੀ ਬਾਹਰਲਾ ਪ੍ਰੋਜੈਕਟ ਲਿਆਂਦਾ ਜਗਤਜੀਤ ਵਾਲਿਆਂ ਨੇ।
ਹਾਂ ਦੇਖੋ ਵੀ ਸੁਪਰ ਸੀਡਰ, ਇਹ ਵੀ ਹੋਊ ਤਕਰੀਬਨ ਦਸ ਫੁੱਟਾਂ ਦਾ ਹੋਊ ਇਹ।
ਆਹ ਖੜਾ ਸੁਪਰ ਸੀਡਰ, ਕਿੰਨੇ ਫੁੱਟ ਆਊ ਇਹ? ਦਸ ਫੁੱਟਾ ਤਾਂ ਹੋਊ ਨਾ। ਹਾਂ,
ਹਾਂ
ਐਗਰੀ ਜ਼ੋਨ ਵਾਲੇ,
ਹਾਂ ਅੱਗੇ ਆ ਗਏ ਆ ਵੀ ਆਪਣੇ ਐਗਰੀ ਜ਼ੋਨ ਵਾਲੇ, ਤੇ ਆ ਇਹਨਾਂ ਦਾ ਦੇਖ ਲਓ ਗੱਠਾਂ ਬਣਾਉਣ ਵਾਲਾ।
ਐਗਰੀ ਜ਼ੋਨ ਵਾਲੇ ਆ ਗਏ ਭਾਈ। ਹੂੰ ਹੂੰ ਆ ਗਏ ਐਗਰੀ ਜ਼ੋਨ ਵਾਲੇ। ਆ ਇਹਨਾਂ ਦਾ ਦੂਆ ਆ ਗਿਆ ਨਾ ਪਰਾਲੀ ਵਾਲਾ।
ਤੇ ਇੱਧਰ ਆ ਗਿਆ ਰੈਕ ਆ ਗਿਆ, ਹਾਂ ਪਰਾਲੀ ਵਾਲਾ। ਤੇ ਇੱਧਰ ਆ ਸੁਪਰ ਸੀਡਰ ਆ ਗਿਆ।
ਆ ਇੱਧਰ ਸੁਪਰ ਸੀਡਰ। ਹੂੰ ਅੱਠ ਫੁੱਟ ਆ ਨਾ ਇਹ।
ਹਾਂ ਇਹ ਕਹਿੰਦੇ ਪੰਦਰਾਂ ਪਰਸੈਂਟ ਘੱਟ ਉਹ ਖਾਂਦਾ, ਫਿਊਲ ਸੇਵ ਕਰਦਾ ਇਹ ਪੰਦਰਾਂ ਪਰਸੈਂਟ ਵੀ ਜਾਣੀ ਸੀ ਚਲਾਈ ਚ ਵਧੀਆ ਇਹ।
ਅੱਛਾ। ਹੂੰ ਤਵੇ ਵੀ ਨੀ ਮਗਰ, ਤਵੇ ਇਹਦੇ ਤਵੇ ਵੀ ਨੀ ਮਗਰ ਇਹਦੇ ਉਹਦੇ।
ਹਾਂ
ਆ ਦਿਖਾ ਦਈਏ। ਇਹ ਫਿਰ ਇਹਦਾ ਕੀ ਭਾਈ ਕਰ ਦਊ ਮੈਂ ਕਹਿੰਦਾ ਹਨਾ, ਇਹ ਚੀਜ਼ ਦਾ ਫਰਕ ਤਾਂ ਪੈਂਦਾ ਹੋਊ।
ਹੂੰ ਹੋ ਸਕਦਾ। ਹੂੰ
ਮੰਨ ਲਾ ਇਹਨੇ ਕੇਰਾਂ ਜੀ ਕਰ ਦੇਣਾ ਸਾਰਾ ਕੰਮ ਨਾ, ਜਿਵੇਂ ਤਵੇ ਨਾਲ ਲਾ ਲਾ,
ਹੂੰ ਸਹੀ ਆ।
ਜਿਵੇਂ ਹੁਣ ਆਹ ਹੋ ਗਿਆ ਮੰਨ ਲਓ।
ਆ ਵੀ ਐਗਰੀ ਜ਼ੋਨ ਦਾ।
ਇਹ ਵੀ ਐਗਰੀ ਜ਼ੋਨ ਦੇ ਆ ਜੀ।
ਹੂੰ
ਦੇਖੋ ਅੱਗੇ ਆ ਗਿਆ ਆਪਣੇ ਲੇਜ਼ਰ ਕਰਾ,
ਲੇਜ਼ਰ। ਹੂੰ
ਇਹ ਵੀ ਐਗਰੀ ਜ਼ੋਨ ਦਾ ਹੀ ਆ।
ਇਹ ਵੀ ਐਗਰੀ ਜ਼ੋਨ ਦਾ।
ਇੱਕ ਆਹ ਦਿਖਾਉਣਾ ਆਪਾਂ ਨੇ ਗਿਆਰਾਂ ਫੁੱਟਾ ਰੂਟਾਵੀਟਰ।
ਦਿਖਾਉਂਦੇ ਆ ਦਿਖਾਉਂਦੇ ਆ, ਸਾਰੇ ਦਿਖਾਵਾਂਗੇ। ਕਿਹੜਾ ਆਹ
ਹਾਂ,
ਗਿਆਰਾਂ ਫੁੱਟ ਹੈ?
ਇਹ ਆ ਗਿਆ ਜੀ ਗਿਆਰਾਂ ਫੁੱਟਾ ਰੂਟਾਵੀਟਰ ਹੈ ਇਹਨਾਂ ਦਾ।
ਹਾਂ, ਇਹ ਗਿਆਰਾਂ ਫੁੱਟ ਟਾਇਰ ਵਾਲਾ ਨਾ।
ਹਾਂ, ਗਿਆਰਾਂ ਫੁੱਟਾ ਜੀ। ਕਿੰਨੀ ਕੀਮਤ ਵੀਰੇ ਇਹਦੀ?
ਦੋ ਲੱਖ।
ਸਬਸਿਡੀ ਆਉਂਦੀ ਨਹੀਂ? ਓਕੇ, ਐਸਸੀ ਗਰੁੱਪ 'ਚ ਆਉਂਦੀ ਆ।
ਅੱਛਾ, ਲਓ ਵੀ।
ਠੀਕ ਹੈ ਜੀ।
ਕਿੰਨੇ ਬਲੇਡ ਨੇ ਥੱਲੇ? ਕਿੰਨੇ ਬਲੇਡ ਹੋਣਗੇ ਇਹ? ਦੋ,
ਸੱਠ ਬਲੇਡ ਨੇ ਮੇਰੇ ਹਿਸਾਬ ਨਾਲ, ਇੱਕ ਨੂੰ ਚਾਰ ਨੇ ਲੱਗੇ ਹੋਏ।
ਅੱਠ, ਹਾਂ, ਸੱਠ ਸੱਠ ਬਲੇਡ ਚ ਆ ਗਿਆ ਨਾ ਇਹ।
ਹਾਂ, ਸੱਠ ਬਲੇਡ ਨੇ, ਉਹ ਕਹਿੰਦਾ ਸੱਠ ਬਲੇਡ ਨੇ।
ਉਹਨੂੰ ਬਵੰਜਾ ਆ ਜਾਂਦਾ ਵਾ ਨਾ ਦੂਏ ਨੂੰ।
ਹਾਂ
ਅੱਠ ਵੱਧ ਗਏ।
ਹਾਂ। ਤੇ ਇੱਧਰ ਆ ਗਈ ਆਪਣੇ ਪ੍ਰੈਸ਼ਰ ਵਾਲੀ,
ਹਾਂ, ਲਓ ਵੀ।
ਮੱਕੀ ਦੀ ਬਿਜਾਈ ਵਾਲੀ।
ਇਹ ਕਾਹਦੇ ਵਾਲੀ ਆ?
ਇਹ ਜਿਵੇਂ ਮੱਕੀ ਬੀਜਣੀ ਆ,
ਅੱਛਾ ਅੱਛਾ।
ਜਿਵੇਂ ਪ੍ਰੈਸ਼ਰ ਨਾਲ ਕੁਛ ਵੀ ਸਰੋਂ ਬੀਜਣੀ ਆ, ਮੂੰਗੀ ਬੀਜਣੀ ਆ, ਮੂੰਗੀ ਵੀ ਬੀਜੀ ਜਾਊਗੀ।
ਹੂੰ ਹੂੰ ਅੱਛਾ, ਪ੍ਰੈਸ਼ਰ, ਹਾਂ ਪ੍ਰੈਸ਼ਰ ਨਾ, ਹਾਂ ਪ੍ਰੈਸ਼ਰ ਵਾਲੀ ਆ ਗਈ ਇਹ, ਬੈੱਡ ਵਾਲੀ।
ਹਾਂ, ਇਹ ਬੈੱਡਾਂ ਵਾਲੀ ਆ। ਹਾਂ,
ਲਓ ਵੀ,
ਤੇ ਇੱਧਰ ਆ ਗਏ ਨੇ ਆਪਣੇ P D C group, ਜਿਨ੍ਹਾਂ ਨੇ ਅੱਜ ਦਾ ਮੇਲਾ ਆਰਗੇਨਾਈਜ਼ ਕਰਿਆ।
P D C group. ਲ ਹਾਂ, ਲਓ ਵੀ।
ਸਾਰਾ ਮੇਲਾ ਜਾਣੀ ਸੀ ਇਹਨਾਂ ਨੇ ਇੱਥੇ ਆਪਣੇ ਆਰਗੇਨਾਈਜ਼ ਕਰਿਆ।
ਹਾਂ, ਆਹ ਸੁਪਰ ਸੀਡਰ ਆ ਗਿਆ ਇਹਨਾਂ ਦਾ।
ਦੇਖੋ ਜੀ ਇਹਨਾਂ ਦੇ ਸੁਪਰ ਸੀਡਰ ਸਾਰੇ ਜਾਣੀ ਸੀ ਸੁਪਰ ਸੀਡਰ ਨੇ ਇਹਨਾਂ ਦੇ, ਹਨਾ।
ਹਾਂ, ਇਹਨਾਂ ਸੁਪਰ ਸੀਡਰ ਹੀ।
ਤੇ ਆ ਲੇਜ਼ਰ ਕਰਾ ਆ ਗਿਆ ਉਹ, ਤੇ ਇੱਧਰ ਉੱਪਰ ਵੀ ਚਾੜੇ ਹੋਏ ਨੇ ਇਹਨਾਂ ਨੇ ਅੱਜ,
ਆਹ ਲੇਜ਼ਰ ਵੀ ਪਏ ਆ ਤਾਂ ਉੱਪਰ ਵੀ ਚਾੜੇ ਹੋਏ ਨੇ ਉਹਦੇ।
ਉਹ ਪਏ ਨੇ ਉੱਪਰ।
ਆਹ ਲੇਜ਼ਰ ਆ ਗਿਆ। ਲੇਜ਼ਰ ਦਾ ਕੀ ਰੇਟ ਆ ਦੇਖਿਓ?
ਲੇਜ਼ਰ ਦਾ ਹੈਗਾ ਭਾਈ ਤਿੰਨ ਲੱਖ,
ਤਿੰਨ ਤਿੰਨ ਲੱਖ ਆ।
ਤਿੰਨ ਲੱਖ ਆ ਭਾਈ।
ਡਿਸਕਾਊਂਟ ਤੇ ਚੱਲਦਾ ਮੇਲੇ ਕਰਕੇ ਕੋਈ?
ਨਹੀਂ, ਡਿਸਕਾਊਂਟ ਨਹੀਂ ਕਹਿੰਦੇ ਦੇਣਾ।
ਅੱਛਾ, ਆ ਆ ਗਿਆ ਇੱਧਰ। ਇਹਨਾਂ ਨੇ ਮਤਲਬ ਰੂਟਾ ਵੀਟਰ ਹੀ ਵੱਧ ਨੇ ਹਨਾ।
ਹਾਂ, ਰੂਟਾਵੀਟਰ ਨੇ ਇਹਨਾਂ ਦੇ ਜ਼ਿਆਦੇ
ਹੂੰ ਜਾਣੀ ਥੋੜਾ ਐਗਰੀ ਜ਼ੋਨ ਵਾਲਾ ਮੈਨੂੰ ਥੋੜਾ ਉਹ ਲੱਗਦਾ ਹਨਾ, ਐਗਰੀ ਥੋੜਾ ਜ਼ਿਆਦਾ ਉਹ ਲੱਗਦਾ ਨਾ ਇਹਨਾਂ ਨੂੰ ਹਨਾ, ਵੀ ਥੋੜੀ ਬਣਤਰ ਦੀ ਸਟਾਈ ਸਫਾਈ ਵੀ ਜ਼ਿਆਦਾ ਹੈ ਨਾ, ਬਾਕੀ ਊਂ ਵੀ ਦੇਖਣ ਨੂੰ ਵੀ ਲੱਗਦਾ ਵੀ ਹਾਂ।
ਹੈ। ਹਾਂ, ਉਹਨਾਂ ਦੇ ਜਾਣੀ ਵੀ ਵੀ ਲਾ ਲਾ ਬਣਤਰ ਸਫਾਈ ਵੀ ਜ਼ਿਆਦੇ। ਹਾਂ, ਸਹੀ ਗੱਲ।
ਜਿਵੇਂ ਆਹ ਆ ਗਿਆ
ਇਹ ਛੋਟਾ ਰੂਟਾਵੀਟਰ ਆ ਗਿਆ ਇੱਧਰ। ਕੈ ਫੁੱਟ ਆ ਵੀਰੇ ਇਹ? ਇਹ ਨਹੀਂ ਛੇ ਨਹੀਂ ਹੋਣਾ, ਚਾਰ ਫੁੱਟ, ਚਾਰ ਫੁੱਟਾ ਰੂਟਾਵੀਟਰ।
ਸੇ ਸੇ ਚਾਰ ਫੁੱਟ ਆ, ਚਾਰ ਫੁੱਟ।
ਤੇ ਇੱਧਰ ਆ ਗਿਆ ਆਪਣੇ, ਆ ਵੀ ਦਿਖਾ ਵੀ ਅਮਰਤ।
ਹੂੰ ਕੀ ਪ੍ਰਾਈਜ਼ ਹੈ ਇਹਦਾ?
ਇਹਦਾ ਹੈਗਾ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।
ਇਹ ਹੈਗੀ ਆ ਭਾਈ ਰੇਹ ਪਾਉਣੇ ਵਾਲੀ ਮਸ਼ੀਨ ਹਨਾ, ਇਹ ਮਾਰਦੀ ਆ ਰੇਹ ਖੰਡਾ ਖੰਡਾ।
ਰੇ ਪਾਉਣ ਵਾਲੀ। ਹਾਂ ਹਾਂ, ਆਹ ਪਿਆ ਛੇ ਫੁੱਟ, ਆਹ ਹੋਊ ਛੇ ਫੁੱਟ।
ਹਾਂ, ਇਹ ਛੇ ਫੁੱਟਾ ਛੇ ਫੁੱਟਾ ਰੂਟਾਵੀਟਰ ਆ ਇਹ।
ਹੂੰ ਹੁਣ ਲੋੜ ਆ ਜਿਵੇਂ ਛੋਟੇ ਨਾ ਚੀਜ਼ ਵਾਸਤੇ ਚਾਹੀਦਾ ਨਾ।
ਹਾਂ, ਨਾਲੇ ਤਾਂ ਐਂ ਵੀ ਟਰੈਕਟਰ ਦੀ ਜਾਨ ਬਚੀ ਰਹਿੰਦੀ ਆ।
ਹਾਂ, ਆਹ ਦੋ ਲੱਖ ਪੈਂਹਠ ਹਜ਼ਾਰ।
ਹਾਂ, ਦੋ ਲੱਖ ਪੈਂਹਠ ਹਜ਼ਾਰ ਦਾ ਸੁਪਰ ਸੀਡਰ।
ਹੂੰ
ਇਹ 'ਤੇ ਸਬਸਿਡੀ ਹੈਗੀ ਵੀਰੇ? ਕਿੰਨੀ?
ਇੱਕ ਵੀਹ ਹੈ।
ਇੱਕ ਵੀਹ, ਇੱਕ ਵੀਹ ਦੀ ਸਬਸਿਡੀ ਹੈ।
ਇੱਕ ਵੀ ਇਹ ਲਾ ਲਓ ਵੀ ਭਾਈ ਆਪਣੇ ਇੱਕ ਪੰਤਾਲੀ ਦਾ ਪਊਗਾ।
ਹੂੰ
ਜੇ ਲੈਣ ਦੀ ਸਲਾਹ ਤਾਂ ਮੌਕੇ ਤੇ ਵੀ ਕੋਈ ਡਿਸਕਾਊਂਟ ਕਰਾ ਦੇਣਗੇ।
ਅੱਛਾ,
ਜੇ ਕਿਸੇ ਮੇਰੇ ਵੀਰ ਦੀ ਸਲਾਹ ਬਣਦੀ ਆ ਲੈਣ ਦੀ ਇਹਨੂੰ, ਤੇ ਮੌਕੇ ਤੇ ਵੀ ਡਿਸਕਾਊਂਟ ਹੋ ਜੂ,
ਬਾਈ ਕਹਿੰਦਾ ਮੌਕੇ 'ਤੇ ਡਿਸਕਾਊਂਟ ਹੋ ਜੂ।
ਪੰਜ ਹਜ਼ਾਰ।
ਹੂੰ
ਤੇ ਮੇਲੇ ਕਰਕੇ ਹੋਰ ਡਿਸਕਾਊਂਟ ਕਰ ਦੇਣਗੇ ਬਾਈ ਜੀ ਉਹਨੀ ਕਹਿੰਦੇ। ਤੇ ਦੇਖੋ
ਬਤਾਉਣਾ ਬਾਈ ਜੀ ਨੰਬਰ ਆਪਣਾ।
ਇੱਕ ਮਿੰਟ,
ਇੱਧਰੋਂ ਦਿਖਾ ਵੀਰ।
ਲਓ ਵੀ।